ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ, ਅੱਜ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਮੇਰੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ। ਸੰਤ ਬਾਬਾ ਪ੍ਰੀਤਮ ਸਿੰਘ ਜੀ ਉਹ ਮਹਾਨ ਤਤਵ ਤੇ ਮਹਾਪੁਰਖ ਨੇ ਜਿਨ੍ਹਾਂ ਨੇ ਆਪਾਂ ਸੁਣਦੇ ਹਾਂ, ਸਰਵਣ ਕਰਦੇ ਹਾਂ ਮਹਾਪੁਰਸ਼ਾਂ ਦੇ ਪਾਸੋਂ, ਗੁਣੀ ਗਿਆਨੀਆਂ ਪਾਸੋਂ, ਜੀ ਦਇਆ ਪ੍ਰਵਾਨ। ਇਹ ਐਸੇ ਮਹਾਪੁਰਖ ਨੇ ਜਿਹੜਾ ਜੀਵਾਂ ਤੇ ਦਇਆ ਕਰਦੇ ਹਨ। ਸਮੇਂ ਸਮੇਂ ਤੇ ਨਹੀਂ ਵੀ ਕੋਈ ਲੇਟ, ਮੈਂ ਕਹਿੰਦਾ ਇਹ ਐਸੇ ਮਹਾਪੁਰਖ ਨੇ ਤਾਂ ਰੋਜ਼ ਦੀਵਾਨ ਸਜਾਉਣ ਨੂੰ ਤਿਆਰ ਤਤਪਰ ਤਤ ਰਹਿੰਦੇ ਨੇ ਵੀ ਸਿੱਖ ਸੰਗਤਾਂ ਨੂੰ ਸ਼ਬਦ ਨਾਲ ਜੋੜਿਆ ਜਾਵੇ। ਮੇਰੇ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਡਾਕਟਰ ਸੁਖਵੰਤ ਸਿੰਘ ਜੀ ਨਾਲਾਂ ਵਾਲੇ ਆਪ ਜੀ ਨੂੰ ਬੜੇ ਅਨੁਭਵੀ ਵਚਨ ਸਰਵਣ ਕਰਾ ਕੇ ਗਏ ਹਨ। ਆਓ ਸ਼੍ਰੀਮਾਨ 108 ਸੰਤ ਬਾਬਾ ਜਵਾਲਾ ਸਿੰਘ ਮਹਾਰਾਜ ਦਾ ਜਿੱਥੇ ਆਪਾਂ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ, ਇਸ ਪਵਿੱਤਰ ਧਰਤੀ ਇਹ ਉਹਨਾਂ ਮਹਾਪੁਰਖਾਂ ਨੇ ਆਪਣੇ ਕੋਮਲ ਚਰਨ ਇਸ ਧਰਤੀ ਨੂੰ ਮਾਣ ਦਿੱਤਾ, ਉਹਨਾਂ ਨੇ ਚਰਨ ਪਾ ਕੇ। ਮੇਰੇ ਗੁਰੂ ਜੀ ਕਿਹਾ ਕਰਦੇ ਸਨ, ਤੀਰਥ ਵੱਡਾ ਕਾ ਹਰ ਕਾ ਦਾਸ। ਦੇਖੋ ਮਹਾਪੁਰਖਾਂ ਨੇ ਇਸ ਧਰਤੀ ਨੂੰ ਮਾਣ ਦਿੱਤਾ ਤੇ ਮਹਾਪੁਰਖਾਂ ਨੇ ਚਰਨ ਪਾਏ ਤੇ ਤਾਂ ਤੀਰਥ ਬਣਿਆ ਹੈ। ਤੀਰਥ ਵੱਡਾ ਕਾ ਹਰ ਕਾ ਦਾਸ। ਬਾਬਾ ਜਵਾਲਾ ਸਿੰਘ ਦੀਆਂ ਇਸ ਰਚਨਾ ਦੇ ਨਾਲ ਮੈਂ ਰਚਨਾ ਆਪਣੀ ਰਚਨਾ ਦੇ ਨਾਲ, ਮੇਰੀ ਰਚਨਾ ਬਹੁਤ ਛੋਟੀ ਹੈ, ਜਿਸ ਤਰ੍ਹਾਂ ਮਹਾਂਪੁਰਖਾਂ ਨੇ ਦੱਸਿਆ ਵੀ ਸੰਸਾਰ ਭਰ ਦੇ ਵਿੱਚ ਬਾਬਾ ਜਵਾਲਾ ਸਿੰਘ ਨੂੰ ਲੋਕ ਜਾਣਦੇ, ਸੁਣਦੇ, ਵਿਚਾਰਦੇ, ਉਹਨਾਂ ਦਾ ਨਾਮ ਲੈ ਕੇ ਉਹਨਾਂ ਦੇ ਸਰੂਪ ਘਰਾਂ 'ਚ ਲੱਗੇ ਨੇ, ਉਹਨਾਂ ਨੂੰ ਮੱਥਾ ਟੇਕ ਕੇ ਆਪਣੇ ਜੀਵਨ ਨੂੰ ਸਫਲ ਕਰਦੇ ਹਨ। ਆਪਾਂ ਸਾਰਿਆਂ ਨੇ ਰਲ ਕੇ ਬਾਬਾ ਜਵਾਲਾ ਸਿੰਘ ਦਾ ਜਨਮ ਦਿਨ ਮਨਾਈਏ। ਆਪਾਂ ਪਹਿਲੇ ਪਹਿਰ 'ਚ ਮੇਰੇ ਸਾਰੇ ਵੀਰ ਗੁਰਮੁਖ ਪਿਆਰੇ ਬੋਲਣਗੇ, ਫਿਰ ਮੇਰੀਆਂ ਭੈਣਾਂ ਬੋਲਣਗੀਆਂ। ਆਓ ਰਸਨਾ ਨੂੰ ਪਵਿੱਤਰ ਕਰੀਏ ਤੇ ਮਨ ਦੇ ਅੰਦਰ ਵਾਹਿਗੁਰੂ ਦਾ ਸਿਮਰਨ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੀਆਂ ਭੈਣਾਂ ਬੋਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭੈਣਾਂ ਬੋਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰੂ ਸਾਧ ਸੰਗਤ ਜੀ, ਅੱਜ ਬਾਬਾ ਜਵਾਲਾ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਇਹ ਮਨਾਉਣ ਦਾ ਸਾਨੂੰ ਸਾਰਿਆਂ ਨੂੰ ਇਹ ਮਾਣ ਬਖਸ਼ਿਆ ਸ਼੍ਰੀ ਮਾਨ ਸੰਤ ਬਾਬਾ ਪ੍ਰੀਤਮ ਸਿੰਘ ਮਹਾਰਾਜ ਜੀ ਨੇ। ਜੇ ਇਹ ਕਿਰਪਾ ਨਾ ਕਰਦੇ ਤਾਂ ਇੰਨੇ ਮਹਾਂਪੁਰਖਾਂ ਦੇ ਆਪਾਂ ਨੂੰ ਦਰਸ਼ਨ ਨਹੀਂ ਸੀ ਹੋਣੇ। ਸਾਧ ਸੰਗਤ ਜੀ, ਇਹ ਜਿਹੜੇ ਤੱਤਵੇਤੇ ਮਹਾਂਪੁਰਖ ਬੈਠੇ ਨੇ, ਵੱਡੇ ਵੱਡੇ ਸਥਾਨਾਂ ਦੇ ਸੰਤ ਮਹੰਤ ਨੇ, ਸਮਾਂ ਨਹੀਂ ਹੈ, ਰੁਝੇਵੇਂ ਬੜੇ ਨੇ, ਪਰ ਸਾਧ ਸੰਗਤ ਜੀ, ਸੰਤ ਸਮਾਜ ਦੇ ਨਾਲ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਦਾ ਦਿਲੋਂ ਪਿਆਰ ਹੈ, ਦਿਲੋਂ ਪ੍ਰੇਮ ਹੈ। ਐਸੇ ਪਰ ਉਪਕਾਰੀ ਮਹਾਂਪੁਰਖ ਬੜੇ ਘੱਟ ਨੇ, ਬੜੇ ਘੱਟ ਨੇ। ਗੁਰੂ ਰੂਪ ਸਾਧ ਸੰਗਤ ਜੀ, ਮਹਾਂਪੁਰਖਾਂ ਨੇ, ਨਾਲਾ ਵਾਲੇ ਮਹਾਂਪੁਰਖਾਂ ਨੇ ਆਪ ਸੰਗਤਾਂ ਨਾਲ ਬੜੇ ਕੀਮਤੀ ਬਚਨ ਕੀਤੇ ਨੇ। ਕਿਹੜੇ ਬਚਨ? ਰਹਿਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ। ਉੱਚੀ ਬੋਲੋ, ਹੀਰੇ ਜੈਸਾ ਜਨਮ ਹੈ। ਇਹ ਹੁਣ ਤੁਸੀਂ ਆਪ ਹੀ ਦੀ ਵਿਚਾਰ ਕਰ ਲਿਓ, ਤੁਸੀਂ ਸਾਰੇ ਸੂਝਵਾਨ ਹੋ। ਇੱਕ ਕਹਿੰਦੇ ਨਾ ਵੀ ਮੈਂ ਪੜ੍ਹਿਆ ਨਹੀਂ ਹੈਗਾ, ਮੈਨੂੰ ਬਾਣੀ ਵਾਸਤੇ ਬਾਣੀ ਦਾ ਗਿਆਨ ਨਹੀਂ ਹੈ, ਮੈਂ ਮੂਲ ਮੰਤਰ ਵੀ ਨਹੀਂ ਪੜ੍ਹ ਸਕਦਾ, ਮੈਂ ਇਕੱਲਾ ਵਾਹਿਗੁਰੂ। ਪਰ ਮੈਂ ਕਹਿੰਦਾ ਅੱਜ ਤਾਂ ਤੁਹਾਡੇ ਕੋਲ ਸਾਰਾ ਕੁਝ ਜੇਬ 'ਚ ਪਾ ਕੇ ਬੈਠੇ ਹੋ ਤੁਸੀਂ। ਤੁਸੀਂ ਰੋਜ਼ ਟੈਲੀਫੋਨ ਤੇ WhatsApp ਵੀ ਚਲਾਉਂਦੇ ਹੋ, Facebook ਵੀ ਚਲਾਉਂਦੇ ਹੋ, ਕਈ ਕੁਝ ਚਲਾਉਂਦੇ ਹੋ, ਪਰ ਸਾਧ ਸੰਗਤ ਜੀ, ਅੱਜ ਤੁਹਾਨੂੰ ਤੁਸੀਂ ਘਰ 'ਚ ਬਹਿ ਕੇ ਹਰੇਕ ਚੀਜ਼ ਸਿੱਖ ਸਕਦੇ ਹੋ, ਗੁਰਬਾਣੀ ਦੀ ਸੰਥਿਆ ਵੀ ਕਰ ਸਕਦੇ ਹੋ, ਫੋਨ ਲਾ ਕੇ ਤੁਸੀਂ ਨਿਤਨੇਮ ਵੀ ਕਰ ਸਕਦੇ ਹੋ, ਫੋਨ ਚਲਾ ਕੇ ਤੁਸੀਂ ਯੋਗਾ ਅਭਿਆਸ ਵੀ ਕਰ ਸਕਦੇ ਹੋ, ਮਨ ਦੀ ਇਕਾਗਰਤਾ ਵੀ ਬਣਾ ਸਕਦੇ ਹੋ।
ਇਹ ਇਸ ਫੋਨ ਦੇ ਅੰਦਰ ਬੜੀ ਮਹਾਨਤਾ ਦਾ ਵਿਸ਼ਾ ਹੈ। ਔਰ ਦੂਜਾ ਪੱਖ, ਇਸ ਫੋਨ ਦੇ ਨਾਲ ਤੁਸੀਂ ਵਿਗੜ ਵੀ ਸਕਦੇ ਹੋ, ਆਪਣਾ ਆਪ ਵੀ ਵਿਗਾੜ ਸਕਦੇ ਹੋ, ਆਪਣੇ ਘਰ ਦੇ ਵਿੱਚ ਤੁਸੀਂ ਨਰਕ ਵੀ ਬਣਾ ਸਕਦੇ ਹੋ। ਇਹਦੇ ਵਿੱਚ ਦੋਨੇ ਪੱਖ ਨੇ। ਆਪਾਂ ਸਾਰੇ ਰੋਲਾ ਪਾਉਂਦੇ ਆ, ਕਲਯੁਗ ਦਾ ਸਮਾਂ ਆ ਗਿਆ, ਕਲਯੁਗ ਬੜਾ ਭਿਆਨਕ ਹੈ। ਮੈਂ ਕਹਿੰਦਾ ਜਿੰਨਾ ਚਿਰ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਵਰਗੇ ਮਹਾਂਪੁਰਖ ਧਰਤੀ ਤੇ ਹੈਗੇ ਨੇ, ਮੈਂ ਕਹਿੰਦਾ ਉਨਾ ਚਿਰ ਕਲਯੁਗ ਨਹੀਂ ਆ ਸਕਦਾ। ਜਿੰਨਾ ਚਿਰ ਇਹਨਾਂ ਮਹਾਂਪੁਰਖਾਂ ਦੇ ਜਿਹੜੇ ਪਰਉਪਕਾਰ ਨੇ, ਜੀ ਦਇਆ ਪ੍ਰਵਾਨ, ਇਹ ਜੀਵਾਂ ਤੇ ਦਇਆ ਕਰਦੇ ਨੇ। ਅਸੀਂ ਆਪਣਾ ਜੀਵਨ ਜਿਹੜਾ ਉਸ ਗੁਰਬਾਣੀ ਦੇ ਨਾਲ, ਸਤਿਗੁਰਾਂ ਦੇ ਨਾਲ ਜੋੜਨਾ ਹੈ। ਦੂਜਾ ਬਚਨ ਮਹਾਂਪੁਰਖਾਂ ਨੇ ਬੜਾ ਕੀਮਤੀ ਕਿਹਾ, ਅਸੀਂ ਥੋੜਾ ਜਿਹਾ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ। ਮੈਂ ਇੱਕ ਆਪ ਜੀ ਨਾਲ ਥੋੜਾ ਜਿਹਾ ਬਚਨ ਸਾਂਝਾ ਕਰਕੇ ਮੈਂ ਛੇਤੀ ਸਮਾਪਤੀ ਕਰ ਦੇਣੀ ਹੈ। ਮੈਂ ਆਸਟ੍ਰੇਲੀਆ ਦੇ ਵਿੱਚ ਇੱਕ ਪਰਿਵਾਰ ਦੇ ਘਰ ਬੈਠਾ, ਬੜੀ ਸੰਗਤ ਰਹਿਰਾਸ ਸਾਹਿਬ ਜੀ ਦਾ ਪਾਠ ਕਰਕੇ ਹਟੇ, ਅਰਦਾਸ ਕੀਤੀ, ਘੰਟਾ ਕਥਾ ਕੀਤੀ। ਕਥਾ ਕਰਨ ਤੋਂ ਬਾਅਦ ਕਈ ਪ੍ਰੇਮੀ ਕਹਿੰਦੇ ਬਾਬਾ ਜੀ ਮਿਲਣਾ ਏ। ਮੈਂ ਕਿਹਾ ਜੀ ਆ ਜਾਓ ਮਿਲ ਲਓ, ਮੈਂ ਸੰਗਤ ਵਿੱਚ ਹੀ ਬੈਠਾ ਏ। ਕਹਿੰਦੇ ਨਹੀਂ, ਮੈਂ ਤੁਹਾਨੂੰ ਕੱਲਿਆਂ ਨੂੰ ਮਿਲਣਾ ਏ। ਮੈਂ ਕਿਹਾ ਠੀਕ ਹੈ ਜੀ ਆ ਜਾਓ, ਨਾਲ ਕਮਰੇ 'ਚ ਅਸੀਂ ਬੈਠੇ ਹਾਂ। ਕਹਿੰਦੇ ਬਾਬਾ ਜੀ ਮੈਂ ਇੰਨਾ ਨਾਮ ਜਪਦਾ, ਇੰਨੀ ਬਾਣੀ ਪੜ੍ਹਦਾ, ਇੰਨਾ ਗੁਰਦੁਆਰੇ ਜਾਂਦਾ, ਬਸ ਮੈਂ ਇੰਨਾ ਹੀ ਪੁੱਛਣਾ ਵੀ ਦੇਖੋ ਤਾਂ ਮੈਂ 10ਵੇਂ ਦੁਆਰ ਤੇ ਲੱਗ ਗਿਆ ਕਿ ਮੈਂ ਗਾਂਹ ਲੰਘ ਗਿਆ, ਵੀ ਮੈਂ ਉੱਥੇ ਪਹੁੰਚ ਗਿਆ ਜਾਂ ਮੈਂ ਗਾਂਹ ਲੰਘ ਗਿਆ। ਮੈਂ ਬੜਾ ਵਿਚਾਰ ਵਿੱਚ ਪੈ ਗਿਆ ਵੀ ਹੁਣ ਮੈਂ ਇਹਨੂੰ ਕੀ ਦੱਸਾਂ ਵੀ ਤੂੰ ਰਾਹ 'ਚ ਹੈ ਜਾਂ ਗਾਂਹ ਲੰਘ ਗਿਆ। ਮੈਂ ਕਿਹਾ ਤੂੰ 10ਵੇਂ ਦੁਆਰ ਨੂੰ ਵੀ ਛੱਡ ਦਿਓ, ਗਾਂਹ ਲੰਘਣਾ ਵੀ ਛੱਡ ਦਿਓ, ਤੁਸੀਂ ਸਾਰੇ ਪਾਸੇ ਲੰਘ ਗਏ। ਸਾਧ ਸੰਗਤ ਜੀ, ਸਾਡੀ ਅੱਜ ਇਹੋ ਜਿਹੀ ਅਵਸਥਾ ਬਣ ਗਈ ਹੈ। ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਗੋਦ ਵਿੱਚ ਬੈਠੇ ਹੋ, ਇਹਦੇ ਉੱਪਰ ਕੋਈ ਦਸਵਾਂ ਦੁਆਰ ਨਹੀਂ ਹੈਗਾ। ਕੋਈ ਹੈਗਾ ਦਸਵਾਂ ਦੁਆਰ? ਜਿੰਨੇ ਤੁਸੀਂ ਅਭਿਆਸੀ ਬੈਠੇ ਹੋ, ਰਾਤ ਨੂੰ ਅੰਮ੍ਰਿਤ ਵੇਲੇ ਕਈ ਉੱਠ ਕੇ ਭਜਨ ਕਰਦੇ ਨੇ, ਸਮਾਧੀ ਲਾਉਂਦੇ ਨੇ, ਮਨ ਦੀ ਇਕਾਗਰਤਾ ਨਹੀਂ ਬਣਦੀ। ਇਕਾਗਰਤਾ ਬਣਨੀ ਆ ਤੱਤ ਤੇ ਮਹਾਂਪੁਰਖਾਂ ਦੀ ਸੰਗਤ ਕਰਕੇ। ਯਾਦ ਰੱਖਿਓ, ਜਿਨ੍ਹਾਂ ਨੇ ਬਾਬਾ ਜਵਾਲਾ ਸਿੰਘ ਜੀ ਦੇ ਦਰਸ਼ਨ ਕੀਤੇ ਨੇ, ਜਿਨ੍ਹਾਂ ਗੁਰਮੁਖਾਂ ਨੇ ਬਾਬਾ ਜਵਾਲਾ ਸਿੰਘ ਦੇ ਬਚਨ ਸੁਣੇ ਨੇ, ਜਿਨ੍ਹਾਂ ਸੰਗਤਾਂ ਨੇ ਬਾਬਾ ਜਵਾਲਾ ਸਿੰਘ ਦੇ ਚਰਨਾਂ ਦੀ ਧੂੜ ਇਸ ਮੱਥੇ ਨੂੰ ਲਾਈ ਹੈ, ਕਹਿੰਦੇ ਉਹਨਾਂ ਦੇ ਪੁੱਠੇ ਲੇਖ ਸਿੱਧੇ ਹੋ ਗਏ ਨੇ। ਪੁੱਠੇ ਲੇਖ ਸਿੱਧੇ ਹੋ ਗਏ ਨੇ। ਜਿਹੜੇ ਪ੍ਰੇਮੀ ਬਾਬਾ ਜਵਾਲਾ ਸਿੰਘ ਨਾਲ ਪ੍ਰੇਮ ਕਰਦੇ, ਉਹਨੂੰ ਪੁੱਛ ਕੇ ਵੇਖੋ ਵੀ ਬਾਬਾ ਜਵਾਲਾ ਸਿੰਘ ਜੀ ਦੇ ਦਰਸ਼ਨ, ਉਹਨਾਂ ਦੇ ਬਚਨ, ਜਿਨ੍ਹਾਂ ਨੇ ਵੀ ਉਹਨਾਂ ਦਾ ਬਚਨ ਸੁਣਿਆ, ਜਿਹੜਾ ਮਨ ਵਿਸ਼ਿਆਂ ਤੇ ਵਿਕਾਰਾਂ ਨਾਲ ਭਰਿਆ ਪਿਆ, ਜਿਹੜੇ ਕਹਿੰਦੇ ਨੇ ਮਹਾਰਾਜ ਪੰਜ ਤੱਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਡੀ ਲਿਮਟ ਵਿੱਚ ਜਾਂ ਸੀਮਾ ਵਿੱਚ ਨਹੀਂ ਆਉਂਦੇ। ਕਹਿੰਦੇ ਮਹਾਂਪੁਰਖਾਂ ਦੀ ਸੰਗਤ ਕਰਨ ਦੇ ਨਾਲ ਔਰ ਮਹਾਂਪੁਰਖਾਂ ਦੇ ਬਚਨ ਸੁਣਨ ਦੇ ਨਾਲ ਜਿਹੜਾ ਪੁੱਤ ਮਾਂ ਦੇ ਆਖੇ ਨਹੀਂ ਲੱਗਦਾ, ਪੇ ਦੇ ਆਖੇ ਨਹੀਂ ਲੱਗਦਾ, ਜਿਸ ਤਰ੍ਹਾਂ ਕਿ ਆਪਾਂ ਸਾਖੀ ਸੁਣਦੇ ਆ ਨਾ, ਕੋਈ ਮਾਈ ਮਹਾਂਪੁਰਖਾਂ ਦੇ ਕੋਲ ਬੱਚੇ ਨੂੰ ਲੈ ਕੇ ਗਈ ਬੇ ਗੁੜ ਖਾਣੋਂ ਨਹੀਂ ਹਟਦਾ, ਬਾਬਾ ਜੀ ਕਿਰਪਾ ਕਰੋ। ਕਹਿੰਦੇ ਅਗਲੇ ਹਫ਼ਤੇ ਲੈ ਕੇ ਆਇਓ। ਅਗਲੇ ਹਫ਼ਤੇ ਲੈ ਕੇ ਜਦੋਂ ਗਏ, ਕਹਿੰਦੇ ਕਾਕਾ ਗੁੜ ਨਹੀਂ ਖਾਣਾ। ਕਹਿੰਦਾ ਚੰਗਾ ਜੀ। ਤੇ ਮਾਤਾ ਕਹਿਣ ਲੱਗੀ ਬਾਬਾ ਜੀ ਪਿਛਲੇ ਹਫ਼ਤੇ ਕਹਿ ਦਿੰਦੇ। ਕਹਿੰਦੇ ਨਹੀਂ ਭਾਈ, ਮੈਂ ਵੀ ਕਦੇ ਕਦੇ ਗੁੜ ਖਾਂਦਾ ਵੀ, ਪਹਿਲਾਂ ਮੈਂ ਛੱਡਿਆ ਤਾਂ ਮੈਂ ਇਹਦਾ ਗੁੜ ਛਡਾਇਆ। ਕਹਿਣ ਦਾ ਭਾਵ ਹੈ ਜੇ ਕਿਤੇ ਮਹਾਂਪੁਰਖਾਂ ਦਾ ਅਸੀਂ ਬਚਨ ਕਮਾ ਲਈਏ, ਮਹਾਂਪੁਰਖਾਂ ਦਾ ਬਚਨ ਮੰਨ ਲਈਏ। ਆ ਤੁਸੀਂ ਰੋਜ਼ ਜਪਜੀ ਸਾਹਿਬ ਪੜ੍ਹਦੇ ਹੋ, ਮੰਨੇ ਕੀ ਗਤ ਕੇਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਅੱਜ ਸਾਨੂੰ ਸਤਿਗੁਰੂ ਜੀ ਕਹਿੰਦੇ ਭਾਈ ਨਾਮ ਜਪ, ਸਿਮਰਨ ਕਰ, ਅੰਮ੍ਰਿਤ ਵੇਲਾ ਸੰਭਾਲ ਤੇ ਤੇਰੇ ਜੀਵਨ ਦੇ ਵਿੱਚ ਹਰਿਆ ਭਰਿਆ ਸਮਾਂ ਆ ਜਾਵੇਗਾ। ਆਪਾਂ ਉਹ ਕੰਮ ਨਾ ਕਰੀਏ, ਥੋੜ੍ਹੇ ਜਿਹੇ ਪਾਠ ਕੀਤੇ, ਨਿਤਨੇਮ ਕੀਤਾ, ਛੇਤੀ ਅਸੀਂ ਭਾਵੁਕ ਹੋ ਜਾਂਦੇ ਹਾਂ। ਜੇ ਸਾਨੂੰ ਮਾੜਾ ਜਿਹਾ ਕਿਤੇ ਠੇਲਾ ਹੋਲਾ ਆ ਜਾਵੇ, ਅੱਖਾਂ ਮੂਹਰੇ ਕਈ ਵਾਰ ਚੰਗਿਆੜੇ ਆ ਜਾਂਦੇ ਨੇ ਤੇ ਅਸੀਂ ਕਹਿੰਦੇ ਬ੍ਰਹਿਮੰਡ ਦੇ ਕੋਲ ਦੀਆਂ ਲੰਘ ਚੱਲੇ ਆਪਾਂ। ਨਾ ਭਾਈ, ਇਹ ਸਿੱਖ ਧਰਮ ਦੀ ਗੁਰਮਤਿ ਦੇ ਅੰਦਰ ਨਹੀਂ ਹੈਗਾ। ਇੱਥੇ ਹੈਗਾ ਕਿਰਤ ਕਰਨੀ, ਵੰਡ ਛਕਣਾ ਤੇ ਨਾਮ ਜਪਣਾ, ਰੋਜ਼ ਗੁਰਬਾਣੀ ਪੜ੍ਹਨੀ, ਕਿਉਂਕਿ ਐਡੇ ਸਤਿਗੁਰਾਂ ਦੇ ਕੋਲ ਆਪਾਂ ਰੋਜ਼ ਦਰਸ਼ਨ ਕਰਦੇ ਹਾਂ, ਰੋਜ਼ ਮਹਾਰਾਜ ਦੀ ਬਾਣੀ ਸੁਣਦੇ ਹਾਂ। ਆ ਜਿਹੜੇ ਮਹਾਂਪੁਰਖਾਂ ਦਾ ਸੰਗ ਹੈ, ਸੰਤ ਕਾ ਸੰਗ ਵੱਡ ਭਾਗੀ ਪਰ, ਕਹਿੰਦੇ ਵੱਡਿਆਂ ਭਾਗਾਂ ਨਾਲ ਇਹ ਸੰਗ ਮਿਲਦਾ ਹੈ। ਇਹਨਾਂ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਰੱਖਣਾ। ਜਿੱਦਾਂ ਮਹਾਂਪੁਰਖਾਂ ਨੇ ਦੱਸਿਆ, ਆਪਾਂ ਬੈਂਕ ਬੈਲੈਂਸ ਨਹੀਂ ਦੱਸਦੇ, ਜ਼ਮੀਨਾਂ ਨਹੀਂ ਦੱਸਦੇ, ਇਸੇ ਤਰ੍ਹਾਂ ਇਹ ਵੀ ਕਦੇ ਜ਼ਾਹਰ ਨਾ ਕਰਿਆ ਕਰੋ। ਇੰਨੇ ਜਪਜੀ ਸਾਹਿਬ ਦੇ ਪਾਠ, ਇੰਨੇ ਸੁਖਮਨੀ ਸਾਹਿਬ ਦੇ ਪਾਠ, ਇਹ ਚੀਜ਼ਾਂ ਗੁਪਤ ਰੱਖਣੀਆਂ ਚਾਹੀਦੀਆਂ। ਰਹੋ ਵਿਚਾਰ ਸ਼੍ਰੀਮਾਨ 108 ਸੰਤ ਬਾਬਾ ਜਵਾਲਾ ਸਿੰਘ ਜੀ। ਸਾਧ ਸੰਗਤ ਜੀ, ਬ੍ਰਹਮ ਗਿਆਨੀ ਕਹਿ ਲਈਏ, ਰੱਬ ਕਹਿ ਲਈਏ, ਉਹ ਆਦਿ ਬੋਧ ਮਹਾਂਪੁਰਖ ਸਨ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਹਨਾਂ ਦੇ ਪਰਥਾਏ ਅੱਤ ਤੋਂ ਬੇਅੰਤ ਵਡਿਆਈ ਕੀਤੀ ਹੈ। ਐਸੇ ਮਹਾਂਪੁਰਖਾਂ ਦੇ ਚਰਨਾਂ 'ਚ ਕੋਟੀ ਕੋਟੀ ਨਮਸਕਾਰ ਹੈ। ਔਰ ਆਪ ਸਾਰੀ ਸੰਗਤ ਨੂੰ ਮੇਰੇ ਪਾਤਸ਼ਾਹ ਮਹਾਂਪੁਰਖਾਂ ਦੇ ਅਵਤਾਰ ਪੁਰਬ ਦੀਆਂ ਢੇਰ ਸਾਰੀਆਂ ਵਧਾਈਆਂ, ਬਹੁਤ ਬਹੁਤ ਵਧਾਈਆਂ। ਔਰ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਮਹਾਰਾਜ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ, ਜਿਹੜੇ ਐਡੇ ਪਰਉਪਕਾਰ ਕਰਦੇ ਨੇ। ਸਾਰੀਆਂ ਸੰਗਤਾਂ ਬਿਨਾਂ ਸੱਦੇ ਤੋਂ ਆਇਆ ਕਰੋ। ਇਹ ਮਹਾਨ ਕੁੰਭ ਹੈ, ਮਹਾਨ ਤੀਰਥ ਹੈ। ਇਸ ਤੀਰਥ ਤੇ ਆਣ ਕੇ ਮੈਂ ਬੇਨਤੀ ਕੀਤੀ, ਤੀਰਥ ਵੱਡਾ ਹਰ ਕਾ ਦਾਸ। ਇਹ ਤੀਰਥ ਨੂੰ ਮਾਣ ਦਿੱਤਾ ਮਹਾਂਪੁਰਖਾਂ ਨੇ ਤੇ ਮਹਾਂਪੁਰਖਾਂ ਦਾ ਰੱਜ ਕੇ ਸਤਿਕਾਰ ਕਰਨਾ। ਫਿਰ ਇੱਕ ਵਾਰ ਮਹਾਂਪੁਰਖਾਂ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਔਰ ਆਪ ਸੰਗਤਾਂ ਨੂੰ ਮਹਾਂਪੁਰਖਾਂ ਦੇ ਅਵਤਾਰ ਪੁਰਬ ਦੀਆਂ ਢੇਰ ਸਾਰੀਆਂ ਵਧਾਈਆਂ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।